ਬੰਦੇ ਸਿੰਘਾਂ ਲਈ ਤੇ ਭਾਈ ਭਗਵੰਤ ਸਿੰਘ ਦੀ ਰਾਜੋਬਾਣਾ ਉਹਨਾਂ ਦੀ ਮੌਤ ਦੀ ਸਜ਼ਾ ਨੂੰ ਉਮਰਕਾਇਤ ਤਬਦੀਲ ਕਰਨ ਲਈ ਜਿਹੜਾ ਆਦੇਸ਼ ਜਾਰੀ ਹੋਇਆ ਸੀ ਉਸ ਆਦੇਸ਼ ਤਹਿਤ ਅਸੀਂ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਚਿੱਠੀ ਵੀ ਲਿਖੀ ਆ ਉਹਨਾਂ ਤੋਂ ਅਪੁਆਇੰਟਮੈਂਟ ਦਾ ਸਮਾਂ ਵੀ ਮੰਗਿਆ ਤਾਂ 20 ਤਰੀਕ ਨੂੰ ਸਮੁੱਚੇ ਪੰਥ ਨੇ ਇਹ ਫੈਸਲਾ ਕੀਤਾ ਸੀ ਕਿ ਜਿਹੜੇ 26 ਲੱਖ ਪਰਫਾਰਮੇ ਅਸੀਂ ਬੰਦੇ ਸਿੰਘਾਂ ਦੀ ਰਿਹਾਈ ਲਈ ਉਹ ਲੋਕਾਂ ਨੇ ਸਾਈਨ ਕੀਤੇ ਸੀ ਉਹ ਸਾਈਨ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਪਾਸ ਪਹੁੰਚਾਏ ਜਾਣਗੇ ਇਹ 20 ਤਰੀਕ ਨੂੰ 10 ਵਜੇ ਗੁਰਦੁਆਰਾ ਰਕਾਬ ਰਕਾਬਗਾਚ ਵਿੱਚ ਸਾਰੇ ਕਤਰ ਹੋਵਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਨਿਰਦੇਸ਼ ਅਨਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦੇ ਸਿੰਘਾਂ ਲਈ ਤੇ ਭਾਈ ਭਗਵੰਤ ਸਿੰਘ ਜੀ ਰਾਜੋਵਾਨਾ ਉਹਨਾਂ ਦੀ ਮੌਤ ਦੀ ਸਜ਼ਾ ਨੂੰ ਉਮਰ ਕਾਇਤ ਤਬਦੀਲ ਕਰ ਲਈ ਜਿਹੜਾ ਆਦੇਸ਼ ਜਾਰੀ ਹੋਇਆ ਸੀ ਉਸ ਆਦੇਸ਼ ਤਹਿਤ ਅਸੀਂ ਪ੍ਰਾਈਮ ਮਿੰისტਰ ਸਾਹਿਬ ਨੂੰ ਇੱਕ ਚਿੱਠੀ ਵੀ ਲਿਖੀ ਆ ਉਹਨਾਂ ਤੋਂ ਅਪੁਆਇੰਟਮੈਂਟ ਦਾ ਸਮਾਂ ਵੀ ਮੰਗਿਆ ਉਹ ਤੋਂ ਇਲਾਵਾ 20 ਤਰੀਕ ਨੂੰ ਸਮੁੱਚੇ ਪੰਥ ਨੇ ਇਹ ਫੈਸਲਾ ਕੀਤਾ ਸੀ ਕਿ ਜਿਹੜੇ 26 ਲੱਖ ਪਰਫਾਰਮੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਉਹ ਲੋਕਾਂ ਨੇ ਸਾਈਨ ਕੀਤੇ ਸੀ ਉਹ ਸਾਈਨ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਪਾਸ ਪਹੁੰਚਾਏ ਜਾਣ। ਉਹਦੇ ਤਹਿਤ ਅਸੀਂ 20 ਤਰੀਕ ਦਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਸਾਰਾ ਇਹ ਫੈਸਲਾ ਕੀਤਾ ਕਿ 20 ਤਰੀਕ ਨੂੰ 10 ਵਜੇ ਗੁਰਦੁਆਰ ਕਾਫਾਂ ਕਾਫਾਂ ਵਿੱਚ ਸਾਰੇ ਇਕੱਤਰ ਹੋਵਾਂਗੇ। ਉੱਥੋਂ ਫਿਰ ਅਸੀਂ ਉਹ ਸਾਰੇ ਸਿਗਨੇਚਰ ਜਿਹੜੇ ਸਾਡੇ ਹੋਏ ਹੋ ਆ ਉਹ ਲੈ ਕੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਕੋਈ ਉੱਥੇ ਟਕਰਾ ਨਹੀਂ ਕੋਈ ਉੱਥੇ ਜਕਾਰਾ ਨਹੀਂ ਉੱਥੇ ਜੋ ਖਾਲਸੇ ਦੀਆਂ ਪਰੰਪਰਾਵਾਂ ਅਨੁਕੂਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਸਾਰਾ ਹੀ ਭਾਈਚਾਰਾ ਸਿੱਖ ਭਾਈਚਾਰਾ ਜਿਹੜਾ ਉੱਥੇ ਇਕੱਤਰ ਹੋਊਗਾ ਉਹ ਸਾਰੇ ਉੱਥੇ ਉਧਰ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਫਾਰਮ ਦੇਣ ਜਾਣਗੇ ਜਿਨ੍ਹਾਂ ਵਿੱਚ ਮੁੱਖ ਤੌਰ ਤੇ ਪਹਿਲਾਂ ਆਲ ਇੰਡੀਆ ਸਿਕਸ ਸਟੂਡੈਂਟ ਫੈਡਰੇਸ਼ਨਸ ਜਿਹੜੀਆਂ ਸਾਰੀਆਂ ਕੱਟੀਆਂ ਹੋਈਆਂ ਉਹਨਾਂ ਸਾਰਿਆਂ ਨੇ ਇਸ ਗੱਲ ਦਾ ਹੰਗਾਰਾ ਦਿੱਤਾ ਸੀ ਜਿਨ੍ਹਾਂ ਦੇ ਵਿੱਚ ਸਰਕਾਰ ਦਾ ਤੌਰ ਤੇ ਭਾਈ ਰਜਿੰਦਰ ਸਿੰਘ ਜੀ ਮਹਿਤਾ ਦੀ ਧੜਾ ਭਾਈ ਮਨਜੀਤ ਸਿੰਘ ਜੀ ਗੁਰਚਾਰਦ ਸਿੰਘ ਜੀ ਗਰੇਵਾਲ ਤੇ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਇਹਨਾਂ ਨੌਜਵਾਨਾਂ ਨੇ ਜਿਹੜੇ ਇਹਨਾਂ ਦੇ ਪ੍ਰਧਾਨ ਆਏ ਸੀ ਉਹ ਨਹੀਂ ਕਿਹਾ ਕਿ ਅਸੀਂ ਕੋਈ ਸਾਧਨ ਵੀ ਸਾਨੂੰ ਥੋੜੇ ਬੋਤੇ ਮਹੱਇਆ ਕਰਵੋ ਕੁਝ ਆਪ ਕਰਾਂਗੇ ਅਸੀਂ ਵੱਡੀ ਗਿਣਤੀ ਵਿੱਚ ਪਹੁੰਚਾਂਗੇ ਫਿਰ ਕੋਈ ਲੋਕਲ ਕਮੇਟੀਆਂ ਦੀ ਮੀਟਿੰਗ ਹੋਈ ਅੱਜ ਤੋਂ 3 ਦਿਨ ਪਹਿਲਾਂ ਉਹਨਾਂ ਨੇ ਵੀ ਤੇਜਾ ਸਿੰਘ ਸਮੁਦਰੀ ਹਾਲ ਦੇ ਵਿੱਚ ਉਹਨਾਂ ਸਾਰਿਆਂ ਨੇ ਇਸ ਗੱਲ ਦਾ ਯਕੀਨ ਦਵਾਇਆ ਕਿ ਅਸੀਂ ਆਪਣੇ ਆਪਣੇ ਨਗਰਾਂ ਤੋਂ 2-2 3-3 4-4 ਬਸਾਂ ਲੈ ਕੇ ਲੰਗਰ ਪਾਣੀ ਲੈ ਕੇ 19 ਤਰੀਕ ਰਾਤ ਨੂੰ ਹੀ ਉੱਥੇ ਜਿਹੜਾ ਦਿੱਲੀ ਵਿਖੇ ਪਹੁੰਚ ਜਾਵਾਂਗੇ ਅੱਜ ਸਮੁੱਚੇ ਤੌਰ ਤੇ ਕਾਰ ਸੇਵਾ ਵਾਲੇ ਮਹਾਪੁਰਜ ਸੰਤ ਸਮਾਜ ਜਿਨ੍ਹਾਂ ਦੇ ਵਿੱਚ ਚੇਚੇ ਤੌਰ ਤੇ ਸਿੱਖ ਪੰਥ ਦੀ ਮਹਾਨ ਜਥੇਦਾਰ ਦਸਤਾਰਬੰਦੀ ਦਾਮਦਮੀ ਟਕਸਾਲ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਬਾਬਾ ਸਖਦੇਵ ਸਿੰਘ ਜੀ ਉਹਨਾਂ ਦੇ ਮੁਖ ਬਲਾਰਾ ਬਾਬਾ ਸਾਹਬ ਸਿੰਘ ਜੀ ਚੇਚੇ ਤੌਰ ਤੇ ਪਹੁੰਚੇ ਆ ਔਰ ਬਾਬਾ ਦਇਆ ਸਿੰਘ ਜੀ ਸੋਰ ਸਿੰਘ ਵਾਲੇ ਜਿਹੜੇ ਦਾਲਪੰਤ ਬਾਬਾ ਬੀਬੀ ਚੰਦ ਜੀ ਉਹਨਾਂ ਵੱਲੋਂ ਬਾਬਾ ਅਵਤਾਰ ਸਿੰਘ ਜੀ ਵੱਲੋਂ ਉਹਨਾਂ ਦੇ ਵੀ ਸਿੰਘ ਪਹੁੰਚੇ ਆ ਬਾਬਾ ਸਾਧ ਜੀ ਇਹ ਤੋਂ ਇਲਾਵਾ ਸਾਡੇ ਬਾਬਾ ਅਮਰੀਕ ਸਿੰਘ ਜੀ ਕਾਰ세ਵਾ ਵਾਲੇ ਉਹਨਾਂ ਤੋਂ ਇਲਾਵਾ ਬਾਬਾ ਚਕਤਾਰ ਸਿੰਘ ਜੀ ਤਰਨਵਾਲ ਤਰਨਤਨ ਸਾਹਿਬ ਵਾਲੇ ਬਾਬਾ ਕੋਲਾ ਸਿੰਘ ਕੋਲਾ ਸਿੰਘ ਜੀ ਫਤਿਹਗੜ ਸਾਹਿਬ ਤੋਂ ਬਾਬਾ ਕਸ਼ਮੀਰ ਸਿੰਘ ਜੀ ਜਸਵੀਰ ਸਿੰਘ ਜੀ ਰਾਏਕੋਟ ਤੋਂ ਬਾਬਾ ਜਸਵੀਰ ਸਿੰਘ ਜੀ ਇਹ ਤੋਂ ਇਲਾਵਾ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਕਾਰ ਸੇਵਾ ਦੇ ਜਥੇਬੰਦੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਉਹਨਾਂ ਵੱਲੋਂ ਸੰਤ ਬਾਬਾ ਸੁਖਮਿੰਦਰ ਸਿੰਘ ਜੀ ਸੁਖਮਿੰਦਰ ਸਿੰਘ ਜੀ ਉਹ ਚੇਚੇ ਤੌਰ ਤੇ ਪਹੁੰਚੇ ਆ ਬਾਬਾ ਹਰਜੀਤ ਸਿੰਘ ਜੀ ਫਗਵਾੜਾ ਬਾਬਾ ਸ਼ਵੇਕ ਸਿੰਘ ਜੀ ਵੱਲੋਂ ਬਾਬਾ ਹਰਜਿੰਦਰ ਸਿੰਘ ਜੀ ਗੁਰੂ ਦੇ ਬਾਗ ਦੇ ਮਸਤੂਆਣੇ ਵੱਲੋਂ ਔਰ ਹੋਰ ਸਾਰੇ ਤਕਰੀਬਨ ਬਾਬਾ ਜਾਇਵ ਸਿੰਘ ਗੁਰੂ ਦੇ ਬਾਗ ਬਾਬਾ ਜਾਇਵ ਸਿੰਘ ਜੀ ਗੁਰੂ ਕਾ ਬਾਗ ਤੇ ਲਗਭਗ ਸਾਡੀਆਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦੇ ਵਿੱਚ ਕਾਰ ਸੇਵਾ ਵਾਲੇ ਪੂਰਨ ਮਹਾਪੁਰਸ਼ ਅਨੰਦਗੜ ਅਨੰਦਗੜ ਕੇਲੇ ਵਾਲੇ ਮਹਾਪੁਰਸ਼ ਔਰ ਬਾਬਾ ਅਮਰੀਕ ਸਿੰਘ ਖਿਆਲ ਪਖੜੇ ਇੱਕ ਜਥੇਬੰਦੀ ਦੇ ਨਮਾਇंदे ਇੱਥੇ ਪਹੁੰਚੇ ਆ ਉਹਨਾਂ ਸਾਰਿਆਂ ਨੇ ਯਕੀਨ ਦਵਾਇਆ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਇਹਨਾਂ ਸਾਰਿਆਂ ਨੇ ਯਕੀਨ ਦਵਾਇਆ ਕਿ ਅਸੀਂ 19 ਤਰੀਕ ਸ਼ਾਮ ਨੂੰ ਰਾਤ ਨੂੰ ਉੱਥੇ ਪਹੁੰਚਾਂਗੇ ਤੇ ਮਹਾਪੁਰਸ਼ ਵੀ ਜਿਹੜੇ ਆ ਉਹ ਸਾਰੇ ਉੱਥੇ ਪਹੁੰਚਣਗੇ ਔਰ ਮਾਸਤੂਆਣੇ ਵੱਲੋਂ ਬਾਬਾ ਟੇਕ ਸੋਣੀ ਹਾਜ਼ਰੀ ਲਵਾਈ ਆ ਉਹਨੇ ਵੀ ਔਰ ਇਹਨੇ ਆਪਣਾ ਦੱਸਿਆ ਵੀ ਅਸੀਂ ਕਿਦਾਂ-ਕਿਦਾਂ ਸਾਧਨਾਂ ਦੇ ਵਿੱਚ ਜਾਵਾਂਗੇ ਸੋ ਉਹ ਅਸੀਂ ਉਸ ਦਿਨ ਸਾਰੀਆਂ ਜਥੇਬੰਦੀਆਂ ਜਿਹੜੇ ਸ਼ੋਮਣੀ ਕਾਲੀਦਾਲ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਅਗਵਾਈ ਕਰ ਰਹੀ ਆ। ਔਰ ਕਿਸਾਨ ਜਥੇਬੰਦੀਆਂ ਨਵਾਂ ਨੇ ਸੱਤਾ ਨੇ ਅ ਮੇਰੇ ਕੋਲ ਹੁਣ ਵੀ ਮੈਸੇਜ ਆਏ ਆ ਉਹ ਵੀ ਕਹਿੰਦੇ ਅਸੀਂ ਉਹਦੇ ਵਿੱਚ ਸ਼ਾਮਲ ਹੋਵਾਂਗੇ। ਸੋ ਉਸ ਤੋਂ ਇਲਾਵਾ ਜਿਹੜੇ ਦੂਸਰੇ ਉਹਨਾਂ ਨੂੰ ਵੀ ਮੈਂ ਯਤਨ ਕਰ ਰਿਹਾ ਟੈਲੀਫੋਨਾਂ ਤੇ ਮੈਲ ਦਾ ਵੀ ਯਤਨ ਕਰ ਰਿਹਾ ਵੀ ਇਹ ਸਮੂਚਾ ਇਹ ਪੰਥ ਦਾ ਇੱਕ ਪ੍ਰੋਗਰਾਮ ਆ ਇਹ ਇੱਕ ਦੋਕੜ ਜਥੇਬੰਦੀ ਦਾ ਨਹੀਂ। ਉਹ ਕਾਮ ਦੇ ਜਿਹੜੇ ਵਿਚਾਰੇ ਹੀਰੇ ਲੰਬੇ ਆਰਸੇ ਦੇ ਅੰਦਰ ਬੈਠੇ ਜੇਲ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਦੀ ਰਾਜੋਬਾਣੀ ਦੀ ਸਜ਼ਾ ਮਾਫ ਕਰਾਉਣੀ ਆ ਸੋ ਇਹ ਸਾਰੇ ਅਸੀਂ ਪ੍ਰੋਗਰਾਮ ਅਲਿੱਕੇ ਆ ਸੋਚੇ ਤੌਰ ਤੇ ਹੁਣ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਉਹਨਾਂ ਦੀ ਵੀ ਇੱਕ ਦਿਨ ਅਸੀਂ ਮੀਟਿੰਗ 15 ਤਰੀਕ ਨੂੰ ਆਲਮਗੀਰ ਵਿਖੇ ਰੱਖੀ ਆ ਤਾਂ ਕਿ ਇਹ ਗੁਲਦਸਤਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਬੰਦੀ ਆ ਇਹਦਾ ਗੁਲਦਸਤਾ ਆ ਸਾਰਾ ਹੀ ਜਿੰਨਾ ਵੀ ਸੰਤ ਸਮਾਜ ਕਾਰ ਸੇਵਾ ਵਾਲੇ ਮਹਾਪੁਰਸ਼ ਸੰਤ ਸੇਵੀ ਮਹਾਪੁਰਸ਼ ਔਰ ਜਿੰਨੀਆਂ ਵੀ ਜਥੇਬੰਦੀਆਂ ਨਿਰਮਲਾ ਪੰਥ ਉਹਨਾਂ ਨੂੰ ਵੀ ਕੱਲ ਮੈਂ ਬੇਨਤੀ ਕਰਕੇ ਆਇਆ ਸੀ ਬਾਬਾ ਤੇਜਾ ਸਿੰਘ ਜੀ ਉਹਨਾਂ ਨੂੰ ਇਸੇ ਤਰ੍ਹਾਂ ਅਦਾਸੀਨ ਸੰਪਰਦਾ ਐਵੇਂ ਭਾਈ ਖਨਈਆ ਜੀ ਸੰਪਰਦਾ ਜਿਹੜੇ ਸੇਵਾ ਪੰਥੀ ਮਹਾਪੁਰਖਿਆ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਉਸ 20 ਤਰੀਕ ਦੇ ਉਸ ਜਿਹੜੇ ਆਪਾਂ ਜਿਹੜਾ ਕਹਿ ਲਈਏ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਪਰਫਾਰਮੈਂਸ ਹੰਪਨੇ ਆ ਉਹਦੇ ਵਿੱਚ ਸਾਰੇ ਆਪਣਾ ਯੋਗਦਾਨ ਪਾਉਣ। ਸੋ ਮੈਂ ਧੰਨਵਾਦ ਕਰਦਾ ਸਮੂਚੀਆਂ ਮਹਾਪੁਰਸ਼ਾਂ ਦਾ ਜਿਹੜਾ ਨੇ ਅੱਜ ਇੱਥੇ ਆ ਕੇ ਇਸ ਗੱਲ ਦਾ ਯਕੀਨ ਦਿੱਤਾ ਕਿ ਇਹ ਲੜਾਈ ਕੱਲੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਨਹੀਂ। ਅਸੀਂ ਆਦ ਕਾਲ ਤੋਂ ਹੀ ਜਦੋਂ ਵੀ ਕੋਈ ਸਿੱਖ ਕਾਜ ਆਉਂਦਾ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਸੋ ਇਹਨਾਂ ਸਾਰਿਆਂ ਨੇ ਅੱਜ ਯਕੀਨ ਦਵਾਇਆ ਕਿ ਅਸੀਂ ਸਾਰੇ ਵੱਧ ਚੜ ਕੇ ਆਪਣੇ ਸਾਧਨਾ ਦੇ ਨਾਲ ਪਹੁੰਚਾਂਗੇ। ਦਾਮਦੇ ਮੀਰ ਟਕਸਾਲ ਵੱਲੋਂ ਵੱਡਾ ਕਾਫਲਾ ਐਵੇਂ ਹੀ ਬਾਬਾ ਦਇਆ ਸਿੰਘ ਜੀ ਸੋਰ ਸਿੰਘ ਵਾਲੇ ਬਾਬਾ ਭਪੂਰੀ ਵਾਲੇ ਐਵੇਂ ਪਟਿਆਲੇ ਵਾਲੇ ਮਹਾਪੁਰਸ਼ ਬਾਬਾ ਜਗਤਾਰ ਸਿੰਘ ਜੀ ਗੋਵਿੰਦਪਾਲ ਵਾਲੇ ਮਹਾਪੁਰਸ਼ ਸਾਰੇ ਇੱਕ ਟੱਕੋਂ ਹੀ ਮੈਂ ਕਿਹਦਾ ਕਿਹਦਾ ਨਾਂ ਲਵਾਂ ਸਾਰਿਆਂ ਨੇ ਯਕੀਨ ਦਵਾਇਆ ਕਿ ਵੱਧ ਚੜ ਕੇ ਪਹੁੰਚਾਂਗੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਉੱਥੇ ਰਕਾਬਗਾਂਝ ਗੁਰਦੁਆਰੇ ਰਾਤ ਨੂੰ 19 ਤਰੀਕ ਨੂੰ ਪਹੁੰਚੀਏ। ਉੱਥੇ ਲੰਗਰ ਦਾ ਤੇ ਰਹਿਣ ਦਾ ਲੰਗਰ ਦਾ ਪ੍ਰਬੰਧ ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਿੱਠੀ ਆਜ ਦੇ ਲਿਖ ਰਹੇ ਹਾਂ। ਪਰ ਉੱਥੇ ਕਿਉਂਕਿ ਸ਼ੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਇਹਨਾਂ ਦਾ ਉੱਥੇ ਕਾਰ ਸੇਵਾ ਚੱਲਦੀ ਇਹਨਾਂ ਨੂੰ ਚੇਚੇ ਤੌਰ ਤੇ ਬੇਨਤੀ ਕੀਤੀ ਆ ਤੇ ਬਾਬਾ ਜੀ ਨੇ ਇਸ ਗੱਲ ਦੀ ਹਮੇਸ਼ਾ ਹੀ ਜਦੋਂ ਵੀ ਕੋਈ ਸਾਡਾ ਇਵੇਂ ਦਾ ਸਾਧਨ ਹੁੰਦਾ ਉਦੋਂ ਫਿਰ ਇਹ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਆ ਇਹਨੇ ਬੱਸਾਂ ਵੀ ਲੈ ਕੇ ਜਾਣ ਸੇਵਾਦਾਰ ਵੀ ਲੈ ਕੇ ਜਾਣੇ ਅਸੀਂ ਵੀ ਕੋਈ ਸੇਵਾਦਾਰ ਇਹਨਾਂ ਨੂੰ ਲੰਗਰ ਦੀ ਸੇਵਾ ਲਈ ਦੇਵਾਂਗੇ ਸੋ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਸਮੁੱਚੇ ਜਿੰਨੇ ਵੀ ਮਹਾਪੁਰਸ਼ ਆਏ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਨੇ ਇਸ ਗੱਲ ਦਾ ਯਕੀਨ ਦਿਵਾਇਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਉੱਥੇ ਪਹੁੰਚਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ